ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਰੌਣਕਾਂ ਦੇਖਿਆ ਹੀ ਬਣਦੀਆਂ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਪ੍ਰਕਾਸ਼ ਸਥਾਨ ਦੇ ਸਬੰਧ ਵਿੱਚ, ਪ੍ਰਕਾਸ਼ ਗੁਰਪੁਰਬ ਦੇ ਸਬੰਧ ਦੇ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਸਮੁੱਚੀ ਇਮਾਰਤ ਨੂੰ ਬੇਹੱਦ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਸਿਰਫ ਤਖਤ ਸਾਹਿਬ ਹੀ ਨਹੀਂ, ਬਲਕਿ ਤਖਤ ਸਾਹਿਬ ਨੂੰ ਜਾਂਦੇ ਸਾਰੇ ਰਸਤਿਆਂ ਤੇ ਬੇਹੱਦ ਮਨਮੋਹਕ ਰੰਗ ਬਰੰਗੀ ਬਿਜਲਈ ਸਜਾਵਟ ਕੀਤੀ ਗਈ ਹੈ। ਰੰਗ ਬਰੰਗੀਆਂ ਲਾਈਟਾਂ ਦੇ ਨਾਲ ਬੇਹੱਦ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਵੱਖ-ਵੱਖ ਥਾਵਾਂ ਤੇ ਦੇਸੀ ਅਤੇ ਵਿਦੇਸ਼ੀ ਫੁੱਲਾਂ ਦੀ ਦਿਲ ਖਿੱਚਵੀਂ ਸਜਾਵਟ ਕੀਤੀ ਗਈ ਹੈ ਔਰ ਸਹਿਜੇ ਹੀ ਰੰਗ ਬਰੰਗੀਆਂ ਲਾਈਟਾਂ ਨਾਲ ਸਜੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਇਹ ਅਦਭੁਤ ਨਜ਼ਾਰਾ ਦੇਖ ਕੇ ਸੰਗਤਾਂ ਦਾ ਮਨ ਗਦਗਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਬੇਹੱਦ ਚਾਵਾਂ ਮਲਾਰਾਂ ਦੇ ਨਾਲ ਸੰਗਤਾਂ ਅਨੇਕਾਂ ਔਕੜਾਂ ਨੂੰ ਪਾਰ ਕਰਦੀਆਂ ਹੋਈਆਂ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਰਹੀਆਂ ਨੇ, ਕਿਉਂਕਿ ਸੰਘਣੀ ਧੁੰਦ ਹੈ, ਮੌਸਮ ਬੇਹੱਦ ਖਰਾਬ ਹੈ, ਸ਼ੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਸੜਕੀ ਆਵਾਜਾਈ ਦੀ ਰਫ਼ਤਾਰ ਲਗਭਗ ਸੁਸਤ ਹੋ ਚੁੱਕੀ ਹੈ, ਰੁਕ ਚੁੱਕੀ ਹੈ। ਵੱਡੀ ਗਿਣਤੀ 'ਚ ਦੇਸ਼ ਦੇ ਵੱਖ-ਵੱਖ ਹਿੱਸੇ ਚੱਲਣ ਵਾਲੀਆਂ ਰੇਲ ਗੱਡੀਆਂ ਅਤੇ ਹਵਾਈ ਉਡਾਨਾਂ ਜਾਂ ਤਾਂ ਰੱਦ ਕਰਨੀਆਂ ਪੈ ਰਹੀਆਂ ਨੇ ਤੇ ਜਾਂ ਫਿਰ 3-4 ਤੋਂ ਲੈ ਕੇ 8-8, 10-10 ਘੰਟੇ ਤੱਕ ਪਛੜ ਕੇ ਚੱਲ ਰਹੀਆਂ ਨੇ, ਦੇਰੀ ਨਾਲ ਚੱਲ ਰਹੀਆਂ ਨੇ। ਸਕੂਲਾਂ ਦੀਆਂ ਛੁੱਟੀਆਂ ਖਤਮ ਹੋ ਚੁੱਕੀਆਂ ਨੇ, ਪਰ ਇਸ ਸਭ ਦੇ ਬਾਵਜੂਦ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵੱਖ-ਵੱਖ ਦੇਸ਼ਾਂ ਤੋਂ ਵੱਡੀ ਗਿਣਤੀ 'ਚ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਦਸ਼ਮੇਸ਼ ਪਿਤਾ ਦੇ ਦਰ ਦੀਆਂ ਖੁਸ਼ੀਆਂ ਪਾਉਣ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ। ਔਰ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਬੇਮਿਸਾਲ ਪ੍ਰਬੰਧ ਕੀਤੇ ਗਏ ਨੇ, ਚਾਹੇ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ ਜਾਂ ਫਿਰ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲਿਆਂ ਸਮੇਤ ਵੱਖ-ਵੱਖ ਮਹਾਂਪੁਰਸ਼ ਨੇ, ਸੰਤ ਮਹਾਂਪੁਰਸ਼ ਕਾਰ ਸੇਵਾ ਸੰਪਰਦਾਵਾਂ, ਜਿਨ੍ਹਾਂ ਵੱਲੋਂ ਅਨੇਕਾਂ ਤਰ੍ਹਾਂ ਦੇ ਰਿਹਾਇਸ਼ਾਂ ਦੇ, ਲੰਗਰਾਂ ਦੇ ਵਿਸ਼ਾਲ ਪ੍ਰਬੰਧ ਕੀਤੇ ਗਏ ਨੇ। ਔਰ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਦੀ ਹਰ ਸੁੱਖ ਸੁਵਿਧਾ ਨੂੰ ਧਿਆਨ 'ਚ ਰੱਖਦਿਆਂ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਭਾਵੇਂ ਉਹ ਟੈਂਟ ਸਿਟੀ ਦਾ ਨਿਰਮਾਣ ਕੀਤਾ ਗਿਆ ਹੈ ਜਾਂ ਫਿਰ ਓਪੀ ਸ਼ਾਹ ਕਮਿਊਨਿਟੀ ਹਾਲ, ਜਿਨ੍ਹਾਂ ਵਿੱਚ 10,000 ਤੋਂ ਵੱਧ ਲੋਕਾਂ ਦੇ ਰਹਿਣ ਦੀ ਸਮਰੱਥਾ ਵਾਲੇ ਟੈਂਟ ਅਤੇ ਹਾਲ ਤਿਆਰ ਕੀਤੇ ਗਏ ਨੇ। ਵਾਸ਼ਰੂਮਸ ਦਾ, ਗਰਮ ਪਾਣੀ ਦਾ, ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੰਗਤਾਂ ਨੂੰ ਰੇਲਵੇ ਸਟੇਸ਼ਨ, ਬੱਸ ਸਟੈਂਡ ਤੋਂ ਗੁਰੂ ਘਰ ਤੱਕ ਲਿਆਉਣ ਦੇ ਲਈ ਫ੍ਰੀ ਟਰਾਂਸਪੋਰਟ ਸਰਵਿਸ ਦਾ ਪ੍ਰਬੰਧ ਕੀਤਾ ਗਿਆ ਹੈ। ਤੋ ਇਹਨਾਂ ਪ੍ਰਬੰਧਾਂ ਦੇ ਦਰਮਿਆਨ ਲੱਖਾਂ ਸੰਗਤਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਇਸ ਤੋਂ ਇਲਾਵਾ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ, ਗੁਰਦੁਆਰਾ ਗਊ ਘਾਟ, ਗੁਰਦੁਆਰਾ ਕੰਗਣ ਘਾਟ, ਗੁਰਦੁਆਰਾ ਗੁਰੂ ਕੇ ਬਾਗ ਤੋਂ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨਾਂ ਦੇ ਲਈ ਇੱਥੇ ਪਹੁੰਚ ਰਹੀਆਂ ਨੇ ਔਰ ਸਾਹਿਬੇ ਕਮਾਲ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤੇ ਉਹ ਪਾਵਨ ਪਵਿੱਤਰ ਸਥਾਨ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਅਤੇ ਮਾਤਾ ਗੁਜਰੀ ਜੀ ਦੀ ਕੁੱਖੋਂ ਅਵਤਾਰ ਧਾਰਿਆ ਔਰ ਇਸ ਪਾਵਨ ਪਵਿੱਤਰ ਸਥਾਨ ਤੇ 7 ਸਾਲ ਦੀ ਬਾਲ ਅਵਸਥਾ ਤੱਕ ਰਹੇ। ਅਨੇਕਾਂ ਆਪਣੇ ਸੰਗੀ ਸਾਥੀਆਂ ਨਾਲ ਮਿਲ ਕੇ ਅਨੇਕਾਂ ਪ੍ਰਕਾਰ ਦੀਆਂ ਚੋਜਾਂ ਗੁਰੂ ਸਾਹਿਬ ਨੇ ਕੀਤੀਆਂ, ਜੋ ਇਤਿਹਾਸ ਵਿੱਚ ਦਰਜ ਹਨ, ਔਰ ਗੁਰੂ ਸਾਹਿਬ ਦੀਆਂ ਅਨੇਕਾਂ ਨਿਸ਼ਾਨੀਆਂ ਇਸ ਪਾਵਨ ਪਵਿੱਤਰ ਸਥਾਨ ਤੇ ਮੌਜੂਦ ਨੇ, ਜਿਨ੍ਹਾਂ ਦੇ ਦਰਸ਼ਨ ਕਰਕੇ ਸੰਗਤਾਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ। ਉਹ ਕਲਗੀ ਦਿਖਾ ਸਕਦੇ ਹੋ ਉਹਦੇ ਉੱਪਰ ਲੱਗੀ ਹੈ?
ਤੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਜੀ, ਗੁਰਦੁਆਰਾ ਕੰਗਨ ਘਾਟ, ਗੁਰੂ ਕੇ ਬਾਗ ਸਮੇਤ ਵੱਖ-ਵੱਖ ਪਾਵਨ ਪਵਿੱਤਰ ਸਥਾਨਾਂ ਨੂੰ ਅਤੇ ਇਹਨਾਂ ਗੁਰੂ ਘਰਾਂ ਨੂੰ ਜਾਂਦੇ ਰਸਤਿਆਂ ਨੂੰ ਬੇਹੱਦ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਸਾਰੀ ਨਗਰੀ ਇਸ ਵੇਲੇ ਦੁਲਹਨ ਵਾਂਗੂ ਸਜੀ ਹੋਈ ਨਜ਼ਰ ਆ ਰਹੀ ਹੈ ਔਰ ਲੋਕ ਇਸ ਅਲੌਕਿਕ ਨਜ਼ਾਰੇ ਨੂੰ ਦੇਖ ਕੇ, ਉਹ ਸੰਗਤਾਂ ਜੋ ਦੇਸ਼ ਵਿਦੇਸ਼ਾਂ ਤੋਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇੱਥੇ ਪਹੁੰਚੀਆਂ ਨੇ, ਇਸ ਅਦਭੁਤ ਨਜ਼ਾਰੇ ਨੂੰ ਦੇਖ ਕੇ ਖਾਸੀਆਂ ਗਦਗਦ ਹੋ ਰਹੀਆਂ ਨੇ। ਤਾਂ ਕੁਝ ਸ਼ਰਧਾਲੂ ਮੌਜੂਦ ਨੇ ਜੋ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਦੇਸ਼ਾਂ ਤੋਂ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ, ਕਿੱਥੋਂ ਆਏ?
ਕੁਲਦੀਪ ਸਿੰਘ ਜੀ, ਕਲਕੱਤੇ ਤੋਂ ਆਏ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਆਪਾਂ ਖਲੋਤੇ ਹਾਂ ਬਾਲ ਲੀਲਾ ਗੁਰਦੁਆਰੇ ਸਾਹਿਬ, ਜੋ ਕਿ ਤਖਤ ਪਟਨਾ ਸਾਹਿਬ ਦੇ ਲਾਗੇ ਪੈਂਦਾ ਵਾ। ਇੱਥੇ ਜਿਹੜੀ ਇਹ ਸੰਗਤ ਇੱਥੇ ਪੜਾਅ ਬਣੇ ਨੇ ਰਹਿਣ ਵਾਸਤੇ, ਤੁਸੀਂ ਵੇਖਣ ਦੇ ਜੋ ਪਿੱਛੇ ਕਿੱਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਵਾ।
ਅਸੀਂ ਉਹੀ ਗੱਲ ਕਰਕੇ ਸਾਰੇ ਜਿਹੜੇ ਗੁਰੂ ਘਰ ਹੈ ਉਹਨਾਂ ਨੂੰ ਜਾਂਦੇ ਸਾਰੇ ਰਸਤੇ ਬੜੇ ਸੁੰਦਰ ਤਰੀਕੇ ਨਾਲ ਸਜਾਇਆ ਗਿਆ ਔਰ ਇਹ ਸਜਾਵਟ ਵੇਖ ਕੇ ਮਨ ਖੁਸ਼ ਹੋ ਰਿਹਾ ਹੈ।
ਇਹ ਸਜਾਵਟ ਵੇਖੋ ਜੀ, ਇੱਥੇ ਆਪਣੇ ਦਸਮ ਪਿਤਾ ਦਾ ਜਿਹੜਾ ਵਾ ਜਨਮ ਸਥਾਨ ਆ, ਤੇ ਇਸ ਕਰਕੇ ਦਸਮ ਪਿਤਾ ਨੂੰ ਆਪਾਂ ਸਾਰੀ ਸਿੱਖ ਕੌਮ ਜੋ ਕਿ ਬਹੁਤ ਹੀ ਪ੍ਰੇਮ ਨਾਲ, ਸ਼ਰਧਾ ਦੇ ਨਾਲ ਇਹਨਾਂ ਦੇ ਨਾਲ ਪਿਆਰ ਆ ਆਪਣਾ, ਦਸਮ ਪਿਤਾ ਆਪਾਂ ਆਨੇ ਆ। ਇਸ ਕਰਕੇ ਜਿਹੜਾ ਸਾਰਾ ਨਗਰ ਸਜਾਇਆ ਗਿਆ ਵਾ, ਇੱਥੇ ਉਹਨਾਂ ਦਾ ਜਨਮ ਸਥਾਨ ਹੋਇਆ ਵਾ। ਤੇ ਇੱਥੇ ਇਸ ਟਾਈਮ ਆਪਾਂ ਖਲੋਤੇ ਆ ਬਾਬੇ ਭੂਰੀ ਸਾਹਿਬ ਅੰਮ੍ਰਿਤਸਰ ਵਾਲੇ, ਉਹਨਾਂ ਦੀ ਜਿਹੜੀ ਸੇਵਾ ਚੱਲਦੀ ਆ। ਬਾਕੀ ਅੱਗੇ ਤੁਸੀਂ ਵੇਖ ਹੀ ਰਹੇ ਜੋ।
ਹਾਂਜੀ, ਬੜਾ ਬੜਾ ਅਦਭੁਤ ਨਜ਼ਾਰਾ ਲੱਗ
ਹਾਂਜੀ ਹਾਂਜੀ, ਜ਼ਰੂਰ
ਹਾਂਜੀ,
ਰਿਹਾ ਜੀ, ਬੜਾ ਮਨ ਖੁਸ਼ ਹੋ ਰਿਹਾ
ਜੀ, ਜ਼ਰੂਰ ਜੀ, ਜ਼ਰੂਰ ਜੀ। ਇਸ ਨਾਲ ਆਪਣੇ ਯੂਥ ਵੀ ਬਹੁਤ ਜੁੜਨ ਦਿਆ ਹੈ, ਜਿੱਦਾਂ ਕਿ ਤੁਸੀਂ ਹੋਰ ਪ੍ਰਚਾਰ ਕਰਦੇ ਜੇ, ਅਲੱਗ-ਅਲੱਗ ਜਗ੍ਹਾ ਤੇ ਪਤਾ ਲੱਗਦਾ ਹੈ। ਐਰਕੀ ਯੂਥ ਵੀ ਬਹੁਤ ਵੇਖਣ ਨੂੰ ਮਿਲਿਆ ਇੱਥੇ, ਸੰਗਤਾਂ ਨਗਰ ਕੀਰਤਨ ਚ ਵੀ ਗਈਆਂ।
ਇਹ ਵੀ ਚੰਗਾ ਸੰਕੇਤ।
ਹਾਂਜੀ ਹਾਂਜੀ, ਜ਼ਰੂਰ ਜੀ। ਆਪਣੀਆਂ ਯੂਥ ਨੂੰ ਜੋੜਨਾ ਬਹੁਤ ਇੰਪੋਰਟੈਂਟ ਆ। ਹੁਣ ਆਪਣਾ ਪ੍ਰਚਾਰ ਇੰਨਾ ਸਟਰੋਂਗ ਹੋਣਾ ਚਾਹੀਦਾ ਕਿ ਯੂਥ ਨੂੰ ਪਤਾ ਲੱਗੇ। ਉਹ ਤੋਂ ਬਾਅਦ ਆਪਾਂ, ਹਾਂਜੀ ਹਾਂਜੀ, ਡੈਫੀਨਿਟਲੀ ਜੀ।
ਮੀਡੀਆ ਦਾ ਬੜਾ ਰੋਲ ਹੈ ਇਸ ਵਿੱਚ,
ਉਹ ਤੋਂ ਵੱਡੀ ਗੱਲ ਆ, ਆਪਾਂ ਆਪਣੇ 'ਚ ਪ੍ਰਚਾਰ ਕਰਦੇ ਰਹਿ ਗਏ, ਆਪਾਂ ਨੂੰ ਦੂਜਿਆਂ 'ਚ ਵੀ ਪ੍ਰਚਾਰ ਕਰਨਾ ਹੈ। ਹਜੇ ਆਪਾਂ ਉਹ 'ਚ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਹਾਂ ਤੇ ਇਹ 'ਚ ਹੋਰ ਵੀ ਇੱਥੋਂ ਦੇ ਰਹਿਣ ਵਾਲੇ ਲੋਕੈਲਿਟੀ ਨੂੰ ਡੈਫੀਨਿਟਲੀ ਡੈਫੀਨਿਟਲੀ ਸੋਸ਼ਲ ਮੀਡੀਆ ਤੇ ਪਤਾ ਲੱਗਣਾ ਚਾਹੀਦਾ ਚੀਜ਼ਾਂ ਦੇ ਬਾਰੇ।
ਪਰ ਜਦੋਂ ਯੂਥ ਜੁੜੂਗਾ ਤੇ ਨਵੇਂ ਆਈਡੀਆਜ਼ ਆਉਣਗੇ ਤੇ ਹੋਰ ਜ਼ਿਆਦਾ ਵਧੀਆ।
ਇੱਥੇ ਹੁਣ ਸਾਰੇ ਹੀ ਸੋਸ਼ਲ ਮੀਡੀਆ ਤੇ ਐਕਟਿਵ ਨੇ, ਸਟੋਰੀਆਂ ਅਪਲੋਡ ਕਰਦੇ ਨੇ। ਸਾਡੇ ਹੋਰ ਜਿਹੜੇ ਉੱਥੇ ਫਰੈਂਡਸ ਬੈਠੇ ਕਲਕੱਤਿਓਂ ਆਏ ਆ ਜੀ ਸੰਗਤ, ਤੇ ਉੱਥੋਂ ਦੇ ਜਿਹੜੇ ਦੋਸਤ ਬੈਠੇ ਨੇ ਉਹ ਵੀ ਪੁੱਛਦੇ ਨੇ ਕਿ ਕਿੱਥੇ ਗਏ ਜੇ, ਕੀ ਆ।
ਉਹ ਇਸ ਵਾਰੀ ਨਜ਼ਾਰਾ ਵੇਖਣਗੇ, ਫਿਰ ਅਗਲੀ ਵਾਰ ਕਹਿਣਗੇ ਅਸੀਂ ਵੀ ਜਾਣਾ।
ਜ਼ਰੂਰ ਜ਼ਰੂਰ ਜੀ, ਜ਼ਰੂਰ ਜੀ। ਉਹ ਉਹਨਾਂ ਨੂੰ ਪਤਾ ਲੱਗਦਾ ਏ ਅੱਗੇ, ਫਿਰ ਉਹਨਾਂ ਨੂੰ ਦੱਸੀਦਾ ਕਿ ਦਸਮ ਪਿਤਾ ਦੀ ਧਰਤੀ ਆ ਇਹ। ਉਹਨਾਂ ਨੂੰ ਜਦੋਂ ਪਤਾ ਹੀ ਨਹੀਂ ਆ ਕਿ ਕਿੰਨਾ ਜਾਨੂੰ ਕਿ ਪਟਨਾ ਸਾਹਿਬ 'ਚ ਦਸਮ ਪਿਤਾ ਜੀ ਦੀ ਧਰਤੀ ਆ, ਇੱਥੇ ਉਹਨਾਂ ਦਾ ਜਨਮ ਸਥਾਨ ਹੈ, ਤਾਂ ਉਹਨਾਂ 'ਚ ਪਤਾ ਲੱਗਦਾ ਹੈ। ਇਹ ਵੀ ਤੁਹਾਡਾ ਬਹੁਤ ਵੱਡਾ ਰੋਲ ਆ ਕਿ ਮੀਡੀਆ ਆਉਂਦੀ ਆ, ਕਵਰ ਕਰਦੀ ਆ। ਇਹ ਵੀ ਬਹੁਤ ਇੰਪੋਰਟੈਂਟ ਆ ਕਿ ਹਿਸਟਰੀ ਕਵਰ ਕਰਨੀ, it's very ਇੰਪੋਰਟੈਂਟ.
ਘਰ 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 ਬੈਠਿਆਂ ਦੇ ਤੱਕ ਸਾਰਿਆਂ ਨੂੰ ਸੰਦੇਸ਼ ਪਹੁੰਚਦਾ ਵਾ ਇਹ।
ਦਰਸ਼ਨ ਜਿਹੜੇ ਨਹੀਂ ਆ ਸਕੇ ਉਹ ਵੀ ਦਰਸ਼ਨ ਕਰ।
ਸਾਰਾ ਹਾਂਜੀ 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 ਹਾਂਜੀ, ਇਹ ਸਾਰਾ ਮੀਡੀਆ ਦਾ ਹੀ ਰੋਲ ਆ ਕਿ ਜਿਹੜੇ ਘਰ ਬਹਿ ਕੇ ਵੀ ਸਾਰਾ ਦਰਸ਼ਨ ਕਰਦੇ। ਜਿਸ ਤਰ੍ਹਾਂ ਜੀ ਆਪ ਜੀ ਦਾ ਚੈਨਲ PTC Darbar Sahib ਤੋਂ ਸਿੱਧਾ ਲਾਈਵ ਪ੍ਰਚਾਰ ਵੀ ਵਿਖਾਉਂਦੇ ਗੇ, ਉਹ ਘਰ ਬੈਠੇ ਗੁਰੂ ਰਾਮਦਾਸ ਦੇ ਵੀ ਦਰਸ਼ਨ ਕਰਦੇ ਨੇ। ਹਾਂਜੀ ਹਾਂਜੀ।
ਬਾਕੀ ਵਾਹਿਗੁਰੂ ਖਾਲਸਾ।
ਮਹਾਰਾਜ ਕਲਗੀਧਰ ਵਰਗਾ ਦੁਨੀਆ ਦੇ ਕੋਈ ਸਾਨੀ ਨਹੀਂ ਹੋਇਆ, ਜਿਨ੍ਹਾਂ ਦੇਸ਼ ਕੌਮ ਦੀ ਖਾਤਰ ਆਪਣਾ ਪਰਿਵਾਰ ਵਾਰਿਆ, ਇਸ ਦੁਨੀਆ ਦੀ ਖਾਤਰ ਆਪਣਾ ਸਰਬੰਸ ਵਾਰਿਆ। ਇਹੋ ਜਿਹਾ ਕਲਗੀਧਰ ਵਰਗਾ ਪਿਤਾ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਤੇ ਫਿਰ ਉਹਨਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਸਾਰੇ ਹੀ ਆਪਣੇ ਵੱਧ ਤੋਂ ਵੱਧ ਸਜਾਵਟ, ਦੀਪਮਾਲਾ, ਹੋਰ ਲੰਗਰਾਂ ਦੇ ਪ੍ਰਬੰਧ ਕਰਦੇ ਹਨ, ਜਿਸ ਵਿੱਚ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਇੱਕ ਬਾਲ ਲੀਲਾ ਗੁਰਦੁਆਰੇ ਦਾ ਅਲੌਕਿਕ ਨਜ਼ਾਰਾ ਲਾਈਟਿੰਗ ਕਰਕੇ ਦਿਖਾਇਆ ਜਾਂਦਾ ਹੈ, ਜੋ ਕਿ ਇੱਕ ਖਿੱਚ ਦਾ ਕੇਂਦਰ ਬਣਦਾ ਹੈ ਤੇ ਸੰਗਤਾਂ ਦੂਰੋਂ ਦੂਰੋਂ ਆਣ ਕੇ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ
ਇਹ ਨਜ਼ਾਰਾ ਅੱਜ ਸਾਰੇ ਪਟਨਾ ਸਾਹਿਬ ਜਾਂ ਸਾਰੇ ਗੁਰੂ ਘਰਾਂ 'ਚ ਦੇਖਣ ਨੂੰ ਮਿਲ ਰਿਹਾ ਹੈ, ਜਿਹਨੂੰ ਵੇਖ ਕੇ ਸੰਗਤਾਂ ਖੁਸ਼ ਹੋ ਰਹੀਆਂ।
ਬਹੁਤ ਬਹੁਤ ਨਜ਼ਾਰਾ ਮਿਲ ਰਿਹਾ। ਤਖਤ ਸਾਹਿਬ ਵਿਖੇ ਬੜੀ ਲਾਈਟਿੰਗ ਹੋਈ ਆ, ਗੁਰਦੁਆਰਾ ਬਾਲ ਲੀਲਾ ਵਿਖੇ, ਕੰਗਨ ਘਾਟ, ਜਿੰਨੇ ਵੀ ਪਟਨਾ ਸਾਹਿਬ ਦੇ ਸੰਬੰਧਿਤ ਗੁਰਦੁਆਰੇ ਲਾਈਟਿੰਗ ਹੁੰਦੀ ਆ, ਇਹ ਸਾਰੀ ਦੁਨੀਆ 'ਚ ਹੀ, ਆਲ ਵਰਲਡ 'ਚ ਹੀ ਲਾਈਟਿੰਗ ਹੁੰਦੀ ਆ। ਇਹਦਾ ਨਜ਼ਾਰਾ ਵੇਖ ਕੇ ਇੱਕ ਵੱਖਰੀ ਖੁਸ਼ੀ ਮਿਲਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅੰਮ੍ਰਿਤਸਰ ਤੋਂ ਹਾਂ ਜੀ। ਪਿਛਲੇ 7-8 ਸਾਲ ਤੋਂ ਲਗਾਤਾਰ ਮੈਂ ਗੁਰਪੁਰਬ ਤੇ ਆ ਰਿਹਾ ਔਰ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਅੱਜ ਜੇ ਇਹ ਤਖਤ ਸ੍ਰੀ ਪਟਨਾ ਸਾਹਿਬ ਅੱਜ ਲੋਕਾਂ ਦੀਆਂ ਨਜ਼ਰਾਂ ਦਾ ਖਿੱਚ ਦਾ ਕੇਂਦਰ ਬਣਿਆ, ਇਹਦਾ ਸਭ ਤੋਂ ਵੱਡਾ ਯੋਗਦਾਨ 2009 ਵਿੱਚ ਬਾਬਾ ਕਸ਼ਮੀਰ ਸਿੰਘ ਜੀ ਨੇ ਇੱਥੇ ਸੇਵਾ ਸ਼ੁਰੂ ਕੀਤੀ, ਅਣਗੌਲੇ ਹੋਏ ਇੱਕ ਗੁਰਦੁਆਰੇ ਨੂੰ ਇੱਕ ਸੁੰਦਰ ਰੂਪ ਦੇ ਕੇ, ਕਿਉਂਕਿ ਅੱਜ ਦੇ ਮਾਹੌਲ ਵਿੱਚ ਸੰਗਤ ਨੂੰ ਰਿਹਾਇਸ਼ ਤੇ ਲੰਗਰ ਜ਼ਰੂਰਤ ਹੁੰਦੀ ਹੈ, ਉਹਨੂੰ ਉਹਨਾਂ ਪੂਰਾ ਕੀਤਾ। ਦੂਜਾ ਵੱਡਾ ਯੋਗਦਾਨ ਮੈਂ ਮੁੱਖ ਮੰਤਰੀ ਨਿਤਿਸ਼ ਕੁਮਾਰ ਜੀ ਦਾ ਕਰਦਾ।
350 ਸਾਲਾਂ, ਬਿਲਕੁਲ 350 ਸਾਲਾਂ ਵੇਲੇ ਦੁਨੀਆ ਪੂਰੀ।
ਉਸ ਤੋਂ ਸ਼ੁਰੂ ਹੋਇਆ ਜੀ, ਲੋਕਾਂ ਇੰਟਰਨੈਸ਼ਨਲ ਲੈਵਲ ਦੇ ਵਿੱਚ ਲੋਕਾਂ ਨੂੰ ਪਤਾ ਲੱਗਾ ਪਟਨਾ ਸਾਹਿਬ ਬਾਰੇ ਔਰ ਉਹ ਇੱਕ ਟਰਨਿੰਗ ਪੁਆਇੰਟ ਸੀਗਾ ਔਰ ਉਸ ਤੋਂ ਬਾਅਦ ਸੰਗਤ ਹਮੇਸ਼ਾ ਵੱਧਦੀ ਗਈ ਔਰ ਦੇਸ਼ ਵਿਦੇਸ਼ ਦੇ ਵਿੱਚ ਇਹਦਾ ਪ੍ਰਚਾਰ ਪ੍ਰਸਾਰ ਹੋਇਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ? ਬੜੇ ਕਿਸਮਤ ਵਾਲੇ ਹੋ, ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਰਹਿੰਦੇ ਹੋ ਔਰ ਇਹ ਅਦਭੁਤ ਨਜ਼ਾਰਾ ਹਰ ਸਾਲ ਦੇਖਦੇ ਹੋ।
कुछ कहने वास्ते है ही नहीं ਇਹਦੇ ਵਾਸਤੇ, क्योंकि ये गुरुद्वारा पर ऐसा पर्व है कि मतलब बिहारी हो, ज़रूरी नहीं कि सिख ही हो, बिहारी हो, हर बंदे यहाँ आते हैं, मत्था टेकते हैं, लंगर का प्रसाद करते हैं। और ये सेवा करने का मौका मुझे भी 15 साल से मिला हुआ है। बड़े गुरुद्वारे में आरती प्रसाद की 15 साल से मैं सेवा कर रही हूँ यहाँ पे।
ਕਿਤਨਾ ਲੱਕੀ ਫੀਲ ਕਰਦੇ ਹੋ?
बहुत बहुत।
ਬੜੀ ਖੁਸ਼ੀ ਮਿਲਦੀ ਹੈ ਸੇਵਾ ਕਰਕੇ, ਹੈ ਨਾ?
हम तो बोल चुके हैं अब नहीं।
ਸ਼ਬਦ ਨਹੀਂ ਮਿਲਦੇ, ਹੈ ਨਾ? ਸ਼ਬਦ ਨਹੀਂ ਹੈ। ਜੋ ਸਪਿਰਚੁਅਲ ਵਾਈਬ੍ਰੇਸ਼ਨਸ ਇੱਥੇ ਅਸੀਂ ਮਹਿਸੂਸ ਕਰ ਰਹੇ ਹਾਂ, ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤੇ ਜਾ। ਜੋ ਇੱਥੇ ਸਪਿਰਚੁਅਲ ਵਾਈਬ੍ਰੇਸ਼ਨ ਜਿਹੜੀ ਹੈ ਇੱਥੇ ਅਸੀਂ ਅਹਿਸਾਸ ਕਰਨੇ ਜਿਨ੍ਹਾਂ ਦਾ, ਇਹਨਾਂ ਨੂੰ ਸ਼ਬਦੀ ਰੂਪ ਨਹੀਂ ਦੇ ਸਕਦੇ ਆਪਾਂ।
ਜੀ ਬਿਲਕੁਲ ਜੀ ਬਿਲਕੁਲ, ਸ਼ਬਦਾਂ 'ਚ ਬਿਆਨ ਹੋ ਹੀ ਨਹੀਂ ਸਕਦਾ ਜੀ। ਜੋ ਇੱਥੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਅਰੇਂਜਮੈਂਟ ਕੀਤਾ ਗਿਆ, 7 ਸਾਲ ਹੋ ਗਏ ਜੀ ਇੱਥੇ ਆਉਂਦਿਆਂ, ਹਰ ਸਾਲ ਅਰੇਂਜਮੈਂਟ ਵਧੀਆ ਹੀ ਹੁੰਦਾ ਜਾ ਰਿਹਾ ਜੀ। ਇਹ ਨਹੀਂ ਆ ਵੀ ਕੋਈ ਅਰੇਂਜਮੈਂਟ ਕੋਈ ਘਟਦਾ, ਜਦੋਂ ਹਰ ਸਾਲ ਆਈਦਾ ਆ, ਪਿਛਲੇ ਸਾਲ ਨਾਲੋਂ ਵਧੀਆ ਹੀ ਉਹਦਾ ਅਰੇਂਜ ਹੋਇਆ ਹੁੰਦਾ ਜੀ। ਚਾਹੇ ਉਹ ਲੰਗਰ ਦੀ ਗੱਲ ਕਰ ਲਈਏ, ਰਿਹਾਇਸ਼ ਦੀ ਗੱਲ ਕਰ ਲਈਏ, ਜਿੱਦਾਂ ਦੀ ਵੀ ਆ ਪਾਰਕਿੰਗ ਦੀ ਗੱਲ ਕਰ ਲਈਏ, ਸੰਗਤ ਨੂੰ ਟਰਾਂਸਪੋਰਟੇਸ਼ਨ ਦੀ ਸਰਵਿਸ ਪੂਰੀ ਮਿਲਦੀ ਆ।
ਮਤਲਬ ਪ੍ਰਬੰਧ ਹਰ ਸਾਲ ਬੇਮਿਸਾਲ ਹੁੰਦੇ ਜਾ ਰਹੇ ਨੇ, ਵਧੀਆ ਹੁੰਦੇ ਜਾ ਰਹੇ ਨੇ। ਸੰਗਤਾਂ ਡਾਢੀਆਂ ਖੁਸ਼ ਨਜ਼ਰ ਆ ਰਹੀਆਂ ਨੇ, ਕਿਉਂਕਿ ਬੜਾ ਅਲੌਕਿਕ ਨਜ਼ਾਰਾ ਬਚਿਆ ਹੈ ਪਟਨਾ ਸਾਹਿਬ ਦੀ ਧਰਤੀ ਤੇ।
ਵਾਹਿਗੁਰੂ ਜੀ ਕਾ ਖਾਲਸਾ।
ਇੰਝ ਲੱਗ ਰਿਹਾ ਜਿਵੇਂ ਅਸੀਂ ਪੂਰਾ ਖਾਲਸਾ ਹੀ ਰੰਗ 'ਚ ਰੰਗਿਆ ਗਿਆ ਪਟਨਾ।
ਨਹੀਂ, ਇਹ ਤਾਂ 1917, ਉਹ ਨਾ ਕੀ 17 ਤੋਂ ਹੀ ਆ ਰਹੇ ਹਾਂ। ਗੁਰੂ ਬਾਬਾ ਜੀ ਤੋਂ ਸਾਡੇ ਨਾਲ, ਬਾਬਾ ਜੀ ਦਾ 350 ਸਾਲਾਂ ਤੋਂ ਅਸੀਂ ਉਦੋਂ ਤੋਂ ਹੀ ਆ ਰਹੇ, ਰੈਗੂਲਰ ਹੀ ਆ ਰਹੇ ਹਾਂ ਅਸੀਂ ਤਾਂ।
350 ਸਾਲਾਂ ਤੋਂ ਮਨਾਇਆ।
ਹਾਂ, ਬਹੁਤ।
ਕਿਰਪਾ ਵਾਲੇ ਹਰ ਸਾਲ ਬਾਬਾ ਜੀ ਬਖਸ਼ਿਸ਼ ਕਰਦੇ ਆ।
ਹਾਂ, ਗੁਰੂ ਮਹਾਰਾਜ ਦੀ ਕਿਰਪਾ ਹੈ, ਬਾਬਾ ਜੀ ਆਉਂਦੇ ਆ, ਜ਼ਰੂਰ ਆ ਜੀਦਾ ਬਾਬਾ ਜੀ ਕਿਰਪਾ ਨਾਲ। ਹਾਂ, ਸਰਦਾਰ ਜੀ ਵੀ ਆ ਰਹੇ। ਹਾਂਜੀ ਸਰਦਾਰ ਜੀ।
ਤੋ ਇਹ ਸੰਗਤਾਂ ਨੇ ਜਿਹੜੀਆਂ ਕਿੱਥੋਂ ਆਏ ਜੀ?
ਪੰਜਾਬ ਖੰਨੇ ਤੋਂ।
ਖੰਨਾ ਤੋਂ।
ਹਾਂਜੀ।
ਕਿੰਨੀ ਖੁਸ਼ੀ ਮਿਲੀ ਇੱਥੇ?
ਬਹੁਤ ਖੁਸ਼ੀ ਮਿਲੀ ਹੈ, ਬਹੁਤ ਆਨੰਦ ਆਇਆ ਹੈ। ਇਹ ਤਾਂ ਸਵਰਗ ਹੈ ਜੀ, ਸਵਰਗ।
ਬਿਲਕੁਲ, ਇਹ ਸ਼ਰਧਾਲੂ ਨੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇੱਥੇ ਪਹੁੰਚ ਰਹੇ ਹਨ ਔਰ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਬਿਹਾਰ ਸਰਕਾਰ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਮੇਤ ਸਮੂਹ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੱਖ-ਵੱਖ ਸਥਾਨਾਂ ਦੀ ਸਜਾਵਟ ਦੀ ਸੇਵਾ ਕੀਤੀ ਗਈ ਹੈ। ਤਖਤ ਸਾਹਿਬਾਨ ਨੂੰ, ਗੁਰੂ ਘਰਾਂ ਨੂੰ ਜਾਂਦੇ ਸਾਰੇ ਰਸਤਿਆਂ ਨੂੰ ਬਹੁਤ ਹੀ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਹੈ ਔਰ ਰੰਗ ਬਰੰਗੀਆਂ ਲਾਈਟਾਂ ਨਾਲ ਸਜੇ ਗੁਰੂ ਘਰ ਦੇਖ ਕੇ ਸੰਗਤਾਂ ਡਾਢੀਆਂ ਖੁਸ਼ ਹੋ ਰਹੀਆਂ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Patna Sahib.